ਆ ਬਾਲ ਜੇ ਬਾਲੀ ਸੋਟੀ ਕਰੀ ਫਿਰਦੀ ਆ ਤੂੰ ਭਾਈ।
ਇਹ ਤੁਹਾਨੂੰ ਪਤਾ ਨਹੀਂ ਹੈਗਾ, ਇਹ ਨਾ ਅੱਜ ਕੱਲ ਫੈਸ਼ਨ ਆ, ਪਰ ਤੁਸੀਂ ਪਿੰਡਾਂ ਵਾਲੇ ਹੋ ਨਾ, ਤੁਹਾਡੀ ਸੋਚ ਵੀ ਇਦਾਂ ਦੀ ਰਹਿਣੀ, ਅਨਪੜ੍ਹਾਂ ਵਾਲੀ, ਤੁਹਾਨੂੰ ਨਹੀਂ ਪਤਾ ਹੈਗਾ ਇਹ ਚੀਜ਼ਾਂ ਬਾਰੇ।
ਆ ਆ ਵੀ ਤੇਰਾ ਫੈਸ਼ਨ ਆ ਆ ਆ ਸਤੌਲ ਤੇ ਆ ਕੀ ਆ?
ਇਹ ਸਟਾਲ ਆ, ਪੈਂਟ ਆ।
ਸਾਡੇ ਵੀ ਨੂੰ ਤਾਂ ਕਹਿੰਦੇ ਤਾਂ ਪੈਂਟ ਹੀ ਆ, ਜੇ ਤੇ ਤਾਰ ਚ ਫਸ ਗਈ ਹੋਰ ਹੈਗੀ ਤੇਰੇ ਕੋਲੇ?
ਤੁਸੀਂ ਹਾਏ ਰੱਬਾ ਮੇਰਾ, ਤੁਹਾਨੂੰ ਕਿਉਂ ਨਹੀਂ ਸੈਂਸ ਦਿੱਤੀ ਰੱਬ ਨੇ?
ਓਏ ਮੂਰੀ ਮਾਰੀ ਡਾਕਟਰ ਜਾਂਦੀ ਆ ਜਾ ਆ ਜਾ।
ਮੈਂ ਤਾਂ ਕਹਿੰਦੀ ਹਾਂ ਨਾ, ਜੇ ਰੱਬ ਤੁਹਾਨੂੰ ਮਾੜੀ ਮੋਟੀ ਮੱਤ ਦੇ ਦਿੰਦਾ ਨਾ।
ਸਾਡੇ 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 ਉੱਥੇ ਅਮਰੂਦਾਂ ਦਾ ਬੂਟਾ, ਉਹਦਾ ਵੀ ਸਰਵਾ ਕਰਕੇ ਨੇ ਅਮਰੂਦ ਲੱਗੇ। ਆ ਜਾ ਆ ਜਾ ਆ ਜਾ ਆ ਜਾ, ਤੋੜ ਤੋੜ ਕੇ ਲੈ ਜੀ, ਤੋੜ ਕੇ ਲੈ ਜੀ।
ਨਹੀਂ ਨਹੀਂ, ਮੈਂ ਨਹੀਂ ਕਰਦੀ ਹੈਗੀ, ਮੈਂ ਸਿਰਫ ਤੁਹਾਨੂੰ ਇਹ ਪੁੱਛਣਾ ਸੀਗਾ, ਪਰ ਤੁਹਾਨੂੰ ਅਕਲ ਹੀ ਨਹੀਂ ਹੈਗੀ। ਉਹ ਤੇਰੇ ਭਰਾ ਨੂੰ ਬੁਲਾ, ਮੈਂ ਪੁੱਛਾਂ।
ਚੱਲ ਓਏ ਓਏ ਤੈਨੂੰ ਭਾਲਦੀ ਆ ਓਏ, ਤੈਨੂੰ ਯਾਦ ਕਰਦੀ ਆ, ਕਹਿੰਦੀ ਤੇਰੇ ਭਰਾ ਨੂੰ ਬੁਲਾ।
ਦਿਮਾਗ ਖਾ ਰੱਖਿਆ ਹੈਗਾ ਤੁਸੀਂ ਨੇ, ਦਿਮਾਗ ਖਰਾਬ ਕਰਤਾ ਮੇਰਾ ਬਿਲਕੁਲ।
ਉਹ ਮੇਰੇ ਨਾਲ ਗੱਲਬਾਤ ਕਰ ਲਓ ਫਿਰ ਤੇਰੂ।
ਕਰ ਲਾ ਫਿਰ, ਆ ਲੈ ਅਮਰੂਦ।
ਮੈਂ ਤੈਨੂੰ ਇਹ ਪੁੱਛਿਆ ਵੀ ਤੁਹਾਡੇ ਸਾਲ ਦੀ ਕਿੰਨੀ ਆਮਦਨ ਆਉਂਦੀ ਹੈ, ਤੁਹਾਨੂੰ ਪਤਾ ਕਿਉਂ ਨਹੀਂ ਲੱਗਦਾ ਹੈਗਾ ਗਾ?
ਸਾਲ ਦੀ ਆਮਦਨ ਸਾਡੇ ਸੱਤਰ ਹਜ਼ਾਰ ਰੁਪਏ ਨੂੰ ਬਾਹਰ ਠੇਕੇ ਤੇ ਆ, ਮੈਥੋਂ ਪੁੱਛ ਫਿਰ।
ਬੋਲੋ।
ਉਹ ਅਮਰੂਦ ਤਾਂ ਨਹੀਂ ਖਾਣਾ?
ਨਹੀਂ ਖਾਣਾ ਹੈਗਾ।
ਅਮਰੂਦ ਆ ਖਾ ਲਾ ਕਾਂਵਲੀਏ, ਸੌਰੀਏ ਪਛਤਾਏ ਜੀ, ਐ ਸਿੱਟੀ ਜਾਂਦੀ ਸਾਡੀ ਖੇਤੀ ਆ ਸਾਲ ਦੀ।
ਨਹੀਂ ਖਾਣਾ ਮੈਂ। ਕਿੰਨੀ ਆਮਦਨ ਆ ਬੋਲੋ, ਕਿੰਨੀ ਆਮਦਨ ਆ ਤੁਹਾਡੇ?
ਹੈਂ?
ਹੈਗੀ ਆਪਾਂ ਨੂੰ ਪੰਜ ਲੱਖ ਰੁਪਏ ਤਾਂ ਬਚਤ।
ਉਹ ਪੰਜ ਲੱਖ ਰੁਪਏ ਬਚਤ ਹੈਗੀ ਆ, ਫਰੀ ਪੇ ਕਰਾ ਰੱਖੀ ਇਸ ਤਾਂ।
ਪੰਜ ਲੱਖ, ਠੀਕ ਹੈ। ਇਹ ਤੋਂ ਬਿਨਾਂ ਤੁਹਾਡਾ ਖੇਤੀ ਤੋਂ ਬਿਨਾਂ ਕੋਈ ਹੋਰ ਕੰਮ ਕਾਰ ਚੱਲਦਾ ਹੈਗਾ ਵੀ ਜਾਂ ਘਰੇ ਕੋਈ ਕੰਮ ਕਾਰ, ਕੋਈ ਦੁਕਾਨ ਵਗੈਰਾ ਖੋਲੀ ਹੋਵੇ ਜਾਂ ਕੁਛ ਹੋਰ?
ਹਾਂ,
ਹਾਂ ਚੱਲਦਾ, ਅਸੀਂ ਕੁੜੀਆਂ ਤੇ ਲਾ ਦੇਣਾ ਪੱਚੀ ਤੀਹ ਹਜ਼ਾਰ ਰੁਪਈਆ।
ਚੱਲ ਉੱਥੇ ਲੈ ਆਉਣਾ, ਸੈਂਟਰਾਂ ਸੁੰਟਰਾਂ ਜਾ ਆਉਣਾ, ਕੰਮ ਤਾਂ ਚੱਲੀ ਆ ਤੇਰਾ ਤਾਂ।
ਅੱਛਾ, ਗਰੀਬ ਕੁੜੀਆਂ ਦੇ ਵਿਆਹ ਕਰਤੇ ਕਿ ਉਹੀ ਕੁੜੀਆਂ ਨੂੰ ਖਵਾਏ ਆ?
ਨਹੀਂ ਨਹੀਂ, ਇਹ ਕੰਮ ਨਹੀਂ ਅਸੀਂ ਕਰੇ ਜ਼ਿੰਦਗੀ 'ਚ। ਅਸੀਂ ਤਾਂ ਕੁੜੀਆਂ ਨੂੰ ਚਾਹ ਚੂਹ ਪਿਆ ਲੈਣੇ, ਕੈਫ 'ਚ ਲੈ ਜਾਂਦੇ ਆ ਬਸ ਹੋਟਲ ਜੇ 'ਚ, ਤੇ ਇਹਦਾ ਨਾਲ ਕੁਛ ਖਵਾ ਖਵੂ ਦੇਣਾ, ਅਸੀਂ ਕਰ ਦਿੰਦੇ ਆ ਖਰਚ ਮੰਨ ਲਾ ਵੀ ਪੰਜਾਹ ਸੱਠ ਹਜ਼ਾਰ ਰੁਪਈਆ
ਕਰ ਦਿੰਦੇ ਆ, ਕੋਈ ਤੂੜੀ ਦੀ ਪੰਡ ਲੈਣ ਆ ਗਈ ਬੁੜੀ, ਤੂੜੀ ਦੀ ਪੰਡ ਦੇ ਦਿੰਦੇ ਆ, ਕਣਕ ਦਾ ਗੱਟਾ ਚਕਾ ਦਿੰਦੇ ਆ।
ਅਸੀਂ ਇਹ ਪੁੰਨ ਕਰਦੇ ਆ।
ਅੱਛਾ ਅੱਛਾ, ਇਹਦਾ ਮਤਲਬ ਤੁਸੀਂ ਕੋਈ ਚੱਜ ਦਾ ਕੰਮ ਤਾਂ ਵੀ ਵੈਸੇ ਕੀਤਾ ਨਹੀਂ, ਨੇਕੀ
ਹਾਂ ਨਹੀਂ ਚੱਜਦਾ ਨਹੀਂ ਕਿਸੇ
ਮਾੜੀ ਚੱਜ ਦੀ ਆ।
ਵਾਲਾ ਕੰਮ ਤਾਂ ਕੋਈ ਕੀਤਾ ਨਹੀਂ ਹੈਗਾ।
ਕਿਸੇ ਗਰੀਬ ਨੂੰ ਤੂੜੀ ਚ ਕਰਤੀ ਚੱਜਦਾ ਨਹੀਂ। ਤੂੰ ਲੈ ਜੀ ਅੱਜ ਤੂੜੀ ਦੀ ਪੰਡ ਸਾਡੇ ਜਾਂਦੀ ਹੈ ਨੀ, ਦੁੱਧ ਲੈ ਜੀ ਫਿਰ।
ਨਹੀਂ, ਸਾਡੇ ਕਿਹੜਾ ਪਸ਼ੂ ਰੱਖੇ ਆ ਜੀ ਘਰੇ। ਨਹੀਂ, ਦੁੱਧ ਵੀ ਨਹੀਂ ਚਾਹੀਦਾ ਸਾਨੂੰ।
ਹੋਰ ਕੀ ਚਾਹੀਦਾ ਤੈਨੂੰ?
ਠੀਕ ਹੈ ਜੀ।
ਤੈਨੂੰ ਬੰਦਾ ਚਾਹੀਦਾ ਬਾਈ।
ਉਹ ਬੰਦਾ ਫਿਰ ਮੇਰੇ ਬਾਰੇ ਕੀ ਖਿਆਲ ਹੈ? ਉਹ ਬੋਲਦੇ ਨੀ।
ਦੇਖੀ ਖੁੱਲਦਾ ਮੂੰਹ ਤਾਂ।
ਚਲੋ ਠੀਕ ਹੈ ਜੀ, ਹੁਣ ਮੈਨੂੰ ਉੱਥੇ ਤੱਕ ਛੱਡਿਓ ਤੇ ਮੈਂ ਜਾਣਾ ਗਾ, ਮੈਂ ਲਿਖ ਲਿਆ ਤੁਹਾਡਾ ਸਾਰਾ ਐਡਰੈਸ।
ਹਾਂ ਤੇਰੀ ਚਾਹ ਬਣੂਗੀ ਘਰੇ ਮੇਰੀ, ਦੇਖ ਲਿਆ, ਚਾਹ ਪਿਆ ਕੇ ਤੋਰਾਂਗੇ।
ਹੂੰ।
ਸਾਡੇ ਘਰੋਂ ਅਸੀਂ ਕਿਸੇ ਨੂੰ ਆਏ ਨਹੀਂ ਮੋੜਿਆ ਬਿਨਾਂ ਚਾਹ ਪੀਤੀ ਤੋਂ। ਨਹੀਂ ਚਾਹ
ਨਹੀਂ, ਚਾਹ ਤਾਂ ਤੁਸੀਂ ਮੈਨੂੰ ਸਵੇਰ ਦੀ ਪਿਆਈ ਜਾਂਦੇ
ਓਏ ਆ ਜਾ, ਚਾਹ
ਨਹੀਂ,
ਹੋਗੇ, ਬੋਲ ਬੋਲ
ਪਿਆ।
ਚਾਹ ਤਾਂ ਪਿਆਵਾਂਗੇ।
ਕੇ ਮੇਰਾ ਸਿਰ ਦੁਖਣ ਲਾਤਾ ਗਾ।
ਸਾਡੇ ਘਰੋਂ ਅੱਜ ਤੱਕ ਖਾਲੀ ਨਹੀਂ ਕੋਈ ਮੁੜਿਆ।
ਠੀਕ ਹੈ।
ਚਾਹ ਪੀ ਕੇ ਜਾਈ, ਜਿਹੜਾ ਤੂੰ ਲਿਖਿਆ ਜਿੰਨੇ ਤੇਰੇ ਪੈਸੇ ਬਣਦੇ ਨਾਲੇ ਪੈਸੇ ਲਈ ਜੀ ਸਾਤੋਂ।
ਨਹੀਂ, ਪੈਸੇ ਨਹੀਂ ਮੈਨੂੰ ਚਾਹੀਦੇ, ਮੈਂ ਤਾਂ ਬਸ ਤੁਹਾਡੇ ਘਰ ਦਾ ਐਡਰੈਸ ਸਾਰਾ ਕੁਝ ਲਿਖਣਾ ਸੀਗਾ।
ਉਹ ਬਣੂਗੀ ਗੱਲ ਕੰਜਰ ਦਾ ਚ।
ਬਣਾਵਾਂਗੇ ਘਰੇ ਲੈ ਕੇ ਚੱਲਦੇ ਕੰਜਰ ਇਹਨੂੰ ਚਾਹ ਦੇ ਬੰਦ।
ਉਹ ਮਾੜਾ ਜਿਹਾ ਨਾਲ ਲੱਗ ਜਾ ਹੁਣ।
ਉੱਥੇ ਐਂ ਕਰੀ, ਉੱਥੇ ਨੂੰ ਕਹਿ ਦੀ ਲੈ ਹਜ਼ਾਰ ਰੁਪਇਆ ਜਿਹੜਾ ਤੂੰ ਕੁਛ ਲਿਖਿਆ, ਲਾਲ ਚੰਗੀ ਆਉਂਦੀ ਆ ਸਾਰਾ ਵਾਲੀਆਂ ਤਾਂ ਕਰਾਂਗੇ ਸਿੱਧੀ ਨੂੰ ਤਾਂ ਪਾ।
ਮੈਨੂੰ ਪਤਾ ਹੈ ਤਾਂ ਗੱਲੋਂ।
ਤੂੰ ਕਹਿ ਦੀ ਹਜ਼ਾਰ ਰੁਪਇਆ ਚੱਕ ਜਿਹੜਾ ਕੁਛ ਤੂੰ ਲਿਖਿਆ ਤੇ ਤੁਰਿਆ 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 ਨਾਲ ਹੀ ਆ, ਮੈਂ ਤਾਂ ਨਾਲ ਹੀ।
ਤੁਰਿਆ ਤੁਰਿਆ, ਉਹ ਨਾਲ ਰਹਿ ਕੰਜਰ ਦਾ ਕਿਤੇ।
ਚੱਲ ਮੈਨੂੰ ਤੁਰੀ ਚੱਲ ਬੱਟੇ ਵੱਟ ਸਿੱਧੀ, ਜਿਵੇਂ ਸੱਪਣੀ ਜਾਂਦੀ ਹੁੰਦੀ ਨਾ ਵੱਟ ਤੇ ਐ ਤੁਰੀ ਚੱਲ।
ਉਹ ਗੰਨੇ
ਓਏ ਚੁੱਪੜਾ ਕਿਤੇ ਡਿੱਗਣਾ ਪਵੇ ਕੰਜਰ ਦਾ, ਗੋਦੀ ਗਾਦੀ ਚੱਕ ਲਾ, ਪੈਰ ਪੂਰ ਮੁਰਜੂ।
ਹਾਂ। ਉਹ ਚੱਕ ਲਾ ਕੰਜਰ ਦਾ ਗਧਾੜੇ ਚੱਕ ਲਿਆ, ਹੋਰ ਕੀ ਭਾਲਦਾ?
ਇੱਕ ਤਾਂ ਹੀਲ ਜੀ ਬਾਹਲੀ ਉੱਚੀ, ਕੀ ਕਹਿੰਦੇ ਹੁੰਦੇ ਇਹਨੂੰ, ਸੈਂਡਲ ਕਹਿੰਦੇ ਕਿ ਕੀ ਕਹਿੰਦੇ, ਬਾਹਲੇ ਉੱਚੇ ਪਾਈ ਫਿਰਦੀ ਆ ਇਹ।
ਉਹ ਫਿਰ ਕੱਦ ਛੋਟਾ ਨਾ।
ਉਹ ਭਾਈ ਤੂੰ ਡਿੱਗਣਾ ਪਈ ਕਿਤੇ, ਕੱਦ ਵੱਡਾ ਦਿਖਾਉਂਦੀ ਤੇ ਭੱਤਾ ਬਣਾ ਲੈ ਖੇਤ ਆਈ। ਸਾਡੇ ਤਾਂ ਕਹਿੰਦੇ ਹੁੰਦੇ ਆ, ਕਹਿੰਦੇ ਵੀ ਭੱਤਾ ਬਣਾ ਲੈਂਦੀਆਂ ਖੇਤ ਗਈਆਂ ਗਈਆਂ ਇਹ।
ਕੁਰਤਾ ਸੱਟ ਕਰ ਲਾ ਮਗਰੋਂ।
ਇਹ ਤੁਹਾਨੂੰ ਪਤਾ ਨਹੀਂ ਹੈਗਾ, ਇਹ ਫੈਸ਼ਨ ਅੱਜ ਕੱਲ। ਤੁਹਾਡੇ ਵਰਗੇ ਨਾ ਪਾ ਕੇ ਚੱਪਲਾਂ, ਆਹ ਦੇਖ ਲਓ, ਜੁੱਤੀ ਪਾ ਕੇ ਖੇਤ 'ਚ ਫਿਰਦੇ ਹੋਗੇ।
ਓਏ ਆ ਬੂਟ ਪਾਇਆ ਬੂਟ।
ਲੋਕ ਚੱਪਲਾਂ ਪਾ ਕੇ ਆਉਂਦੇ ਹੁੰਦੇ ਆ।
ਪੰਦਰਾਂ ਸੌ ਰੁਪਏ ਦੇ ਆਇਆ, ਜੁੱਤੀ ਜੁੱਤੀ ਕਰੀ ਜਾਨੀ ਇਹਨੂੰ, ਜੋੜੇ ਆਏ ਸਾਡੇ।
ਆ ਜਿੰਨੇ ਤੇਰੇ ਕੱਪੜੇ ਤਾਹਾਂ ਦੀ ਪਾਏ ਨੇ ਤਾਂ ਸਾਨੂੰ ਥੱਲੇ ਪਾਈ ਫਿਰਦੇ ਸੀ, ਕਿਤੇ ਫਿਰਦੀ ਹੋਏਗੀ ਤਾਂ।
ਆਹੋ ਸਾਨੂੰ ਠੰਡ ਲੱਗਦੀ ਆ। ਉਹ ਇਹਨੂੰ ਗੰਨੇ ਪੱਟ ਦਿੰਦਾ ਦੋ, ਮੈਂ ਛਿੱਲ ਕੇ ਦੇ ਦਿੰਦਾ ਮੂੰਹ ਨਾਲ।
ਓਏ ਕਾਹਨੂੰ ਕੰਜਰ ਦੇ ਚੂਪਦੀ ਨਹੀਂ।
ਆਏ ਕਰ ਭਾਈ, ਤੂੰ ਸਾਨੂੰ ਦੇ ਦੇ ਛਿੱਲ ਕੇ ਗੰਨੇ, ਤੇਰੇ ਜਾੜਾ ਕਾਇਮ ਅਸੀਂ ਚੂਪ ਲਾਂਗੇ। ਮਾੜੀ ਮੋਟੀ ਸੁਰਖੀ ਸਰਖੀ ਜੀ ਲੱਗ ਜੂ ਨਾਲ।
ਬਦਤਮੀਜ਼, ਤੁਹਾਨੂੰ ਤਾਂ ਸੈਂਸ ਨਹੀਂ ਹੈਗੀ।
ਲੈ ਅਸੀਂ ਤੈਨੂੰ ਚੰਗੀ ਰਾਤ ਵੀ ਮਾੜੀ ਮੋਟੀ ਸੁਰਖੀ ਲੱਗ ਜੂ, ਸਾਡੇ ਵੀ ਕੋਈ ਗੁਣ ਆ ਜੂ, ਕੰਮ ਆ ਜੂ ਸੁਰਖੀ ਤੇਰੀ।
ਦੁਕਾਨ ਤੋਂ ਲੈ ਆਓ ਸੁਰਖੀਆਂ ਦਾ ਡੱਬਾ, ਜਿੰਨੀਆਂ ਮਰਜ਼ੀ ਪਾਈ ਜਾਵੇ।
ਜਾ ਕੇ ਲਾਹੇਗੀ ਮੂੰਹ ਧੋ ਕੇ ਕਮਲੀਏ। ਉਹ ਚਿਪੜਾ
ਉਹ ਸੁੱਖਾ ਮੇਰਾ ਨਾ ਕੰਜਰ ਦਾ ਚਿੱਬੜ ਕਿਦਾਂ ਆ ਜਾਣਾ ਵਾ।
ਓਏ ਇੱਧਰ ਦੋ ਨਾ ਨਹੀਂ, ਇੱਕ ਬਾਪੂ ਨੇ ਨਹੀਂ ਧਰਿਆ।
ਓਏ ਚਿੱਬੜ ਦਾ ਲਾਣਾ ਕੰਜਰ ਦਾ ਆਪਣਾ
ਉਹ ਮੈਂ ਲਾਣੇ ਨੂੰ ਕਹਿ ਕੇ ਬੁਲਾ ਲਾ, ਇਹਨੂੰ ਕਹਿ ਦੇ ਜਿੱਗਣਾ ਪਈ ਕਿਤੇ।
ਖਾ ਕੇ ਕੰਜਰ ਦਾ ਗੋਲੀਆਂ ਭੁੱਲੀ। ਉਹ ਗੋਦੇ ਚੱਕ ਲੈ ਖੱਤੋ ਜੀ ਨੂੰ।
ਓਏ ਆ ਜਾ ਆ ਜਾ ਆ ਜਾ, ਆ ਜਾ। ਮੈਂ ਤਾਂ ਦਿਲ ਵਸਾ ਦੂੰ ਉਹਦੇ ਰਾਹ 'ਚ। ਇੱਥੋਂ ਦੀ ਟਪਾਵਾਂ ਤੈਨੂੰ ਮੈਂ? ਖੜ ਜਾ, ਆਏ ਕਿਵੇਂ ਟੱਪ ਜਾਏਗੀ, ਮੈਂ ਟਪਾਉਂ ਤੈਨੂੰ।
ਬਸ ਮੈਂ ਆਪੇ ਲੰਘ ਜੂਗੀ।
ਲੈ ਦੱਬ ਓਏ ਭਰਾਵਾ, ਇਧਰੋਂ ਤਾਰ ਇਹਨੂੰ ਟਪਾਈਏ।
ਓਏ ਚਬਾਰੇ ਜਾ।
ਟੱਪ ਜਾ, ਨਹੀਂ ਮੈਨੂੰ ਗੋਦੀ ਚੱਕ ਕੇ ਟਪਾਉਣੀ ਪੈਂਗੀ, ਡੱਡ ਜੀ ਤਾਂ ਹੈਗੀ ਐ।
ਉਹ ਤੂੰ ਵੀ ਟੱਪ ਜਾ ਕੰਜਰ ਦੇ ਪੈੜ ਬੂਟਿਆ।
ਉਹ ਮੈਨੂੰ ਟੱਪਣ ਦੇ ਪਹਿਲਾਂ ਨਾਲ ਕਿਤੇ ਕੰਜਰ ਦੇ ਪਿੰਡ ਕੰਨੀ ਮੁੜ ਜੇ, ਚਾਹ ਨਾ ਪੀਵੇ। ਆ ਜਾ ਭਾਈ, ਆ ਜਾ, ਆ ਜਾ, ਹੋ ਸੀ ਆਪਣਾ ਘਰ।
ਚੱਲ ਚੱਲ ਚੱਲ।
ਓਹੋ, ਅਕਲ ਨਹੀਂ ਹੈਗੀ ਤੈਨੂੰ?
ਓਏ ਇਹ ਤਾਂ ਉਹੀ ਧਾਰ ਲੈਣੇ ਤਾਂ ਸਾਡੇ ਪਿੰਡਾਂ ਵਾਲਿਆਂ ਦੀ ਆਦਤ ਹੈ,
ਉਹ ਚੱਲ ਚੱਲ ਤੁਰੀ ਚੱਲ।
ਪਿੰਡ ਵਾਲਿਆਂ ਦੀ ਆਦਤ ਨਾਲੇ ਹੋਰ।
ਤੂੰ ਮਾੜਾ ਨਾ ਸਮਝੀ ਇਹਨੂੰ। ਆਏ ਨਹੀਂ ਅਸੀਂ ਐਡੇ ਮਾੜੇ ਵੀ ਨਹੀਂ ਜਿੱਦਾਂ ਤੂੰ ਸਮਝਦੀ ਐ।
ਅਸੀਂ ਨੋਹਾਂ ਧੀਆਂ ਵਾਲੇ ਆ।
ਅੱਜ ਤਾਂ ਕੀ ਕਹਿੰਦੇ ਵੀ ਛੱਬੀਵੀਂ ਸਤਾਈਵੀਂ ਕੁੜੀ ਹੋਵੇ ਜਿਹਨੂੰ ਤੈਨੂੰ ਛੇੜਦੇ ਆ, ਪਰ ਅੱਜ ਤੱਕ ਸਾਡੀ ਕਿਸੇ ਨਾਲ ਗੱਲ ਨਹੀਂ ਬਣੀ।
ਉਹ ਤਿੰਨ ਸੌ ਗਾਲਾਂ ਬਾਅਦ ਅਣਖ ਜਾਗਦੀ ਆ ਸਾਡੇ ਗੁੱਡੀ।
ਉਹਨਾਂ ਚਿਰ ਜਿੰਨਾ ਚਿਰ ਸਾਡੇ ਪੱਚੀ ਤੀਹ ਸੱਤਰ ਨਾ ਪੈਣ, ਤਿੰਨ ਚਾਰ ਸੌ ਸਾਨੂੰ ਕੁੜੀ ਗਾਲ ਨਾ ਦੇਵੇ ਤੇ ਤਾਂ ਬਦਤਮੀਜ਼ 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 ਹੁੰਦਾ ਕੀ ਹੈ ਸਾਨੂੰ ਇਹ ਦੱਸ।
ਓਏ ਤਾਰੇ,
ਬਸ ਜਦੋਂ ਤੂੰ ਸਕੂਲ 'ਚ ਪੜ੍ਹਨ ਲੱਗੇ ਨਾ, ਤੁਹਾਨੂੰ ਉਦੋਂ ਪਤਾ ਲੱਗੂ ਵੀ ਬਦਤਮੀਜ਼ ਕਿਹਨੂੰ ਕਹਿੰਦੇ।
ਕਾਹਦੇ ਨਾਲ ਖਾਂਦੇ ਹੁੰਦੇ ਇਹਨੂੰ? ਹੁਣ ਲੱਗਾਂਗੇ ਅਸੀਂ ਸਕੂਲ ਚ ਪੜ੍ਹਨ, ਹੁਣ ਦਿਮਾਗ ਤੇਰਾ ਕਹਿੰਦੇ ਕਿ ਸਾਡਾ ਨਹੀਂ।
ਉਹ ਤਾਰੇ, ਭੈਣ ਦਾ ਖਾਵਾ ਗੋਲੀਆਂ ਖਾਣਾ ਕੱਲੀ ਬੋਲੀ ਜਾਂਦਾ।
ਪੰਜ ਸਾਲ ਤਾਂ ਲਾਤੇ ਪਹਿਲੀ ਚ ਕਾਮਲੀ, ਹੋਰ ਕਿੰਨਾ ਕੁ ਪੜ੍ਹੀ ਜਾਊਂ ਮੈਂ?
ਮੈਂ ਤੈਨੂੰ ਪਤਾ ਨਾ ਹੈਗਾ ਤੇਰੇ।
ਹੈਂ?
ਉਹ ਨਾ ਹੈਗੇ ਆ।
ਹਾਂ ਸੀ
ਮੁਰਕ ਜੀ ਲੜੀ ਜਾਂਦੀ ਹੈ।
ਅੱਜ ਤੋਂ ਕਰਾ ਲਾ।
ਕੰਜੀ ਦਾ ਕੁੜੀ ਤੋਂ ਥੋੜੀ ਕਰਾਵਾਂਗਾ।
ਹਾਂ ਮੈਂ ਕਰੂੰ ਤੇਰੇ, ਲੈ ਮੈਂ ਕਰ ਦੇਣਾ ਮਾੜੀ ਮਾੜੀ ਖੁਰਕ ਤੇਰੇ।
ਕਰਾਂਗੇ।
ਆ ਭਾਈ ਇਹਦੇ ਖੁਰਕ ਜੀ ਲੜਦੇ ਕਰ ਦਿਓਗੇ।
ਓਏ ਹੁਣ
ਸਰਬਾ ਕਰਨ ਆਈ ਆ, ਫਿਰ ਹੁਣ ਤੇਰੇ ਖੁਰਕ ਵੀ ਕਰੂ, ਖੁਰਕ ਵੀ ਕਰਨੀ ਪੂਜਾ, ਸਰਬਾ ਕਰਨ ਆਈ ਆ।
ਆਹ ਫਿਰ ਖੁਰਕ ਦੀ ਵੀ ਕਰਨੀ ਆ ਮੂੰਹ।
ਨਹੀਂ ਸਾਡੇ ਅੱਖਰ ਮੇਚਦੇ ਸਾਰੇ ਜਿਹੜੇ ਲਿਖੇ ਆ।
ਇਹਨੂੰ ਕੀ ਖਵਾਉਂਦੇ ਹੋ ਤੁਸੀਂ?
ਕੀ ਲਾਲ ਪੁੱਛਾ ਖਾਦਾ?
ਗੋਲੀਆਂ ਗੋਲੀਆਂ ਖਾਂਦਾ ਇਹ?
ਓਏ ਲਾਲ ਪੂਛਾ ਖਾਦਾ ਸੀ ਨੇ ਚਰਾ ਉਹ ਖਾ ਕੇ ਤੈਨੂੰ।
ਲੈ ਜੇ ਤੈਨੂੰ ਕਹਿੰਦਾ ਵੀ ਖੁਰਕ ਕਰ ਦੇਣੀ, ਸਾਡੇ ਅੱਖਰ ਮੇਚਦੇ, ਗੱਲ ਹੀ ਖਤਮ।
ਉਹ ਮੇਰੀ ਓਏ ਕੰਜੀ ਦਾ ਉਹ ਖੜਾ ਜੱਗਾ ਓਏ।
ਸਰਬਾ ਸਾਡਾ ਫੇਰ ਹੀ ਹੋ ਜੱਗਾ। ਹਾਂ ਓਏ
ਉਹ ਭੈਣ ਦਾ ਖਾਮਾ ਤੀਵੀਂ ਸੇ ਦੇਖ ਕੇ ਤਾਂ ਉਹੀ ਲਾਲਾ ਸਿੱਟ ਲੈਂਦਾ ਹੋ।
ਭੈਣ ਦਾ ਯਾਰ, ਇਹ ਮੂਹਰੀ ਰਹਿੰਦਾ ਜਦੋਂ ਕੋਈ ਆਪਣੇ ਨਾਲ ਨਾ ਕੋਈ ਕੁੜੀ ਕਾੜੀ ਹੁੰਦੀ ਐ, ਇਹ ਪਤਾ ਨਹੀਂ ਕੀ ਗੱਲ।
ਉਹਨੂੰ ਬਿੜਕਾ ਦੇ, ਉਹ ਕੋਈ ਨੂੰ ਖੜਾ ਲਾ ਕੰਜੀ ਦਾ ਤੁਰੀ ਜਾਂਦਾ ਖੜ ਜਾ ਭਾਈ।
ਭਾਈ ਖੜ ਜਾ, ਮਾੜੇ ਮੱਥੇ ਵਾਲਾ ਖੜਾ, ਜਿਹੜੇ ਤੇਰੇ ਦੋ ਘਰ ਰਹਿ ਗਏ ਕੋਈ ਨਹੀਂ ਮਿਲਣਾ ਤੈਨੂੰ।
ਉਹ ਸਾਹਮਣੇ ਜੱਗਾ ਖੜਾਗਾ, ਉਹਦੇ ਸਾਹਮਣੇ ਮਾੜੀ ਜਿਹੀ ਮੈਨੂੰ ਗੱਫੜੀ ਪਾ ਲਈ।
ਉਹ ਵੀ ਮੈਨੂੰ ਲੱਗਦਾ ਤੁਹਾਡੇ ਵਰਗਾ ਹੀ ਹੋਣਾ ਹਨਾ।
ਉਹ ਉਹਦੇ ਸਾਹਮਣੇ ਮਾੜੀ ਜਿਹੀ ਗੱਫੜੀ ਪਾ ਲਈ।
ਉਹ ਤਾਂ ਪਿੰਡ 'ਚ ਗੱਲ ਡਾ ਦਿੰਦਾ, ਆਖਣਗੇ ਜਨਾਨੀ ਲਈ ਫਿਰਦੇ ਸੀ, ਪਤਾ ਨਹੀਂ ਬਾਹਾਂ ਦਿਖਾਉਂਦੇ ਫਿਰਦੇ ਸੀ। ਸਾਗ ਉਹ ਤਾਂ ਭਾਨੀ ਮਾਰਦਾ ਸਾਡੇ ਸਾਗ ਤੇ
ਸਹੀ ਤੁਸੀਂ ਇਹ ਜੇ ਲੈ ਕੋ ਬੇਇੱਜ਼ਤੀ ਕਰਾਉਣ ਦੇ,
ਉਹ ਮੋਟਰਸਾਈਕਲ ਵਾਲੇ
ਉਹ ਤਾਂ।
ਜਦ ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ।
ਜਾਂਦੇ ਆ, ਕੰਜਰ ਦਾ ਮੰਦਾ ਚੰਗਾ ਨਾ ਬੋਲਿਆ ਕਰ।
ਆ ਭਾਈ ਤੁਹਾਡਾ
ਓਏ ਡਿੱਗ ਪਿਆ ਕੰਜਰ ਦਾ।
ਫੜਾਓ ਰੇ ਮੇਰੇ ਇਹਦਾ
ਕੀ ਆ ਓਏ? ਫੁੱਲ ਫੁੱਲ
ਓਏ
ਸਟਾਲ ਦਾ।
ਫੁੱਲ, ਰੱਖ ਲੈ ਰੱਖ ਲੈ ਰੱਖ ਲੈ।
ਨਿਸ਼ਾਨੀ ਸਮਝ ਕੇ ਰੱਖ ਲੂ।
ਮੈਂ ਵੀ ਨਿਗਾਹ ਮਾਰੀ, ਲੈ
ਓਹੋ ਦੇ ਦਿਓ ਤੁਸੀਂ, ਇਹ ਮੇਰੇ ਇਹਦਾ ਸਟਾਲ ਦਾ ਡਿੱਗੇਗਾ।
ਓਏ ਲੈ ਫੜ ਕੰਜਰ ਦੇ ਭੁੱਖ ਗਏ
ਪਹਿਲੀ ਵਾਰ ਫੁੱਲ ਆਇਆ ਸੀ ਸਾਡੇ ਹੱਥ 'ਚ ਤੇਰਾ। ਇਹਦਾ ਤੇਰੇ ਕਰਮ ਹੀ ਮਿਲਦੇ ਆ, ਸਾਡੇ ਨਾਲ ਨਾ ਮਿਲਦੇ ਹੁਣ ਸੰਜੋਗ। ਫੁੱਲ ਟੁੱਟ ਟੁੱਟ ਸਾਡੇ ਪੈਰਾਂ 'ਚ ਲੱਗੀ ਜਾਂਦੇ ਤੇਰੇ, ਅਸੀਂ ਤਾਂ ਤੋੜਿਆ ਨਹੀਂ, ਤੇਰੇ ਲਗੇ ਨਹੀਂ। ਆਹ ਦੇਖ ਲੈ ਕੀ ਹੋ ਗਿਆ, ਇਹ ਤਾਂ ਰੱਬ ਦੀ ਕੁਦਰਤੀ ਸਮਝ।
ਸਾਰੀ। ਦਿਲ ਮੇਲਿਆਂ ਦੇ ਮੇਲੇ ਆ।
ਹਾਂ, ਤਾਂਹੀਓ ਟੁੱਟ ਕੇ ਡਿੱਗ ਪਿਆ ਦਾ ਫੁੱਲ ਜਾ। ਉਹ ਜੱਗਾ ਕਿੱਧਰ ਖੜਾ ਹੈਗਾ ਯਾਰ?
ਤੁਰ ਪੋ ਹੁਣ, ਐਂ ਤੁਰਦੇ ਹੋ ਜਿਵੇਂ ਪੈਰਾਂ 'ਚ ਪਾਂ ਪਈ ਹੁੰਦੀ ਆ, ਹੌਲੀ ਹੌਲੀ।
ਓਏ ਕਮਲੀਓ, ਜੱਗਾ ਖੜਾ, ਮੱਥੇ ਲੱਗ ਗਿਆ, ਕੁਛ ਨਹੀਂ ਬੰਨਾ ਤੇਰਾ,
ਓਏ ਜੱਗਾ ਖੜਾ, ਜਿਹਦੇ ਘਰੇ ਜੱਗਾ ਵਗ ਜਾਊ ਤਾਂ ਮੈਂ ਨਹੀਂ ਮਿਲਦੀ।
ਸਾਰਾ ਦਿਨ ਖਰਾਬ ਲੰਘੂ ਤੇਰਾ।
ਓਏ ਉਹ-
ਜੱਗੇ ਨੂੰ ਕਿਹੜਾ ਮੈਂ ਰਿਸ਼ਤਾ ਕਰਾਉਣਾ ਗਾ ਵੀ ਮੈਂ ਉਹਦੇ ਮੱਥੇ ਲੱਗ ਕੇ ਜਾਣਾ, ਜਾਣਾ ਤਾਂ ਮੈਂ ਤੁਹਾਡੇ ਘਰੇ ਆ।
ਉਹ ਤਾਂ ਵਿਆਹ ਹੈ, ਤੂੰ ਸਾਡੀ ਗੱਲ ਕਰ।
ਓਏ ਆ ਗਿਆ ਆ ਗਿਆ,
ਉਹ ਜੱਗੇ ਕਿਵੇਂ ਆ, ਕਿੱਧਰ ਫਿਰਦਾ?
ਸਤਿ ਸ਼੍ਰੀ ਅਕਾਲ।
ਕਿੱਧਰ ਫਿਰਦਾ ਵਾ? ਓਏ ਇਹਦੇ ਵਿਆਹ ਕਰਾ ਲੈ ਤੂੰ ਮਾਰਾ
ਅੱਛਾ, ਦੋਵਾਂ ਨੇ ਇਕੱਠਾ
ਹੋਰ ਦੋਨਾਂ ਨਹੀਂ ਕਰਾ ਲਿਆ ਇਕੱਠਾ ਇਕੱਠੇ ਹੀ।
ਤੇ ਪਾਉਣਾ ਹਿੱਸਾ ਤੂੰ ਵਿੱਚ।
ਵਿੱਚ ਵੇਖ ਲਾਂਗੇ ਕੋਈ ਨਾ।
ਸੱਤ ਦਿਨ ਮੇਰੇ ਰਹੂ, ਸੱਤ ਦਿਨ ਇਹਦੇ ਰਹੂ। ਹਾਂ, ਦਿਨ ਬੰਨ ਲੈ, ਸੱਤ ਦਿਨ ਮੇਰੀ ਰਾਤ, ਸੱਤ ਦਿਨ ਇਹਦੀ ਰਾਤ।
ਅੱਛਾ, ਦਿਨ ਵੰਡ ਲਏ।
ਹਾਂ, ਉਹ ਕੁੜੀ ਕੋਲੇ ਗੱਲ ਨਾ ਕਰੀ ਜੇ ਤੇਰੇ ਵਿੱਚ
ਅੱਛਾ, ਫੇਰ ਤਾਂ ਕਮਾਲ ਕਰਤੀ।
ਉਹ ਚੱਲ ਨਾਲ ਹੀ ਰਲਾ ਲੈ ਇਹਨੂੰ ਕੰਜਰ ਦਾ।
ਹਿੱਸਾ ਪਾਉਣਾ।
ਤੁਰ ਪੋ ਹੁਣ, ਕੀ ਕੁਸਰ ਮੁਸਰ ਕਰੀ ਜਾਂਦੇ ਹੋ ਇਹਦੇ ਨਾਲ?
ਇੱਕੀ ਦਿਨ ਹੋ ਗਏ ਆਪਣੇ ਜੇ ਤੂੰ ਨਾ ਰਲਦਾ। ਚਾਹ ਅਸੀਂ ਤਾਂ ਗੱਲ
ਅੱਛਾ,
ਓਏ ਸਾਡੇ ਵਿਚਾਲੇ ਆ ਜਾ।
ਕਰਦੇ, ਸਾਡਾ ਦੋਸਤ ਆ, ਦੋਸਤ ਆ, ਦੋਸਤ। ਚਾਹ ਪਿਆਵਾਂਗੇ ਤੈਨੂੰ, ਚਾਹ ਆ ਜਾ ਸਾਡੇ ਘਰੇ, ਆ ਜਾ ਆ ਜਾ। ਕਿਵੇਂ ਆ ਜੱਗੇ ਓਏ?
ਚਲੋ ਜਲਦੀ ਕਰੋ, ਚਾਹ ਬਣਾ ਲਓ, ਹੁਣ ਮੈਂ ਜਾਣਾ ਗਾ, ਲੇਟ ਕਰਵਾਈ ਜਾਂਦੇ ਹੋ ਮੈਨੂੰ।
ਹੁਣ ਤੂੰ ਹਿੱਸਾ ਪਾ ਲਾਂਗੇ ਕੰਜਰਾ ਸਾਡੇ
ਓਏ ਆ ਜਾ ਕੇ ਇੱਥੇ ਪੰਜਾੜਾ ਪਿਆ ਵਾ।
ਕਰਾ ਦੇ, ਪਰ ਕੁਛ ਨਹੀਂ ਹੁੰਦਾ। ਆ ਜਾ ਇੱਥੇ ਬੈਠ, ਆਪਾਂ ਗੱਲਬਾਤ ਕਰਦੇ ਆ। ਬਹਿ ਲੈ ਮੰਜਾ, ਬਹਿ ਜਾ।
ਉਹ ਪੈ ਜਾ ਬਈ ਮਾਰਾ ਪੂਆ।
ਆ ਮੇਰਾ ਸੀਸਾ ਚੱਕ ਦੇ ਓਏ, ਮੇਰਾ ਮੂੰਹ ਦੇਖਦਾ ਸਿੱਧੇ ਅੱਜ ਤੋਂ।
ਉਹ ਬਹਿ ਜਾ ਜੱਗਿਆ।
ਬਿਠਾ ਲਾ ਬਿਠਾ ਲਾ।
ਬੈਠੇ ਬੈਠੇ।
ਜਲਦੀ ਚਾਹ ਬਣਾ ਲਓ, ਮੈਂ ਜਾਣਾ, ਮੈਂ ਲੇਟ ਹੋ ਰਹੀ ਹਾਂ ਪਹਿਲੇ।
ਹਾਂਜੀ, ਇੱਧਰ ਆਇਆ ਇੱਧਰ।
ਉਹ ਦੁੱਧ ਤਾਂ ਨਹੀਂ ਪੀਣਾ।
ਓਏ ਤੂੰ ਮੇਰਾ ਨਾਂ ਸਹੀ ਲਿਆ ਕਰ, ਠੀਕ ਹੈ?
ਅੱਛਾ,
ਕਦੇ ਮੈਨੂੰ ਕੋਈ ਕੁਛ ਕਹਿ ਦੇਣਾ, ਕਦੇ ਮੇਰੀ ਮਾਂ ਵਾਲੇ ਨਾਂ ਤੋਂ ਬੁਲਾ ਲੈਣਾ, ਕਦੇ ਮੇਰੇ ਪਿਓ ਵਾਲੇ, ਕਦੇ ਦਾਦੇ ਤੋਂ।
ਇਹਨੂੰ ਭੇਜ ਦੋ ਹੁਣ, ਚਾਹ ਬਣਾਉਣਾ, ਚਾਹ ਬਣਾਉਣ ਕਿਹੜਾ ਤੁਹਾਡੇ ਗਵਾਂਢੀ ਚਾਹ ਬਣਾ ਕੇ
ਮੈਂ
ਚਾਹ ਤਾਂ
ਦੇਣਗੇ?
ਜਾਣਾ, ਖੜ ਜਾ, ਮੈਂ ਜਾਣਾ, ਬੈਠਾ ਬੈਠਾ।
ਅੱਜ
ਬਣੀ ਪਈ ਆ, ਚਾਹ ਤੇ ਪੀਣ ਵਾਲੀ ਬਣੀ। ਹੁਣ ਆਜੂ ਚਾਹ ਤਾਂ ਪੰਜ ਮਿੰਟਾਂ ਚ ਬਣ ਕੇ। ਉਹ ਐਡਾ ਤੇਜ਼ ਆ, ਚਾਹ ਤਾਂ ਮਿੰਟ ਚ ਬਣਾ ਲੈਂਦਾ ਉਹ। ਸੈੱਟ ਤਾਂ ਹੀ ਕਰ ਲਈ ਆਈ ਸੀ ਸਰਬਨ ਨੂੰ ਕਰਨਾ, ਸਰਬਨ ਅਸੀਂ ਕਰਨ ਨਹੀਂ ਦਿੱਤਾ, ਸਰਬਨ ਦੇ ਉੱਤੋਂ ਦੀ ਅਸੀਂ ਪਈ ਇਹ ਅਸੀਂ ਖੇਤ ਬਿਠਾ ਲਈ।
ਅੱਛਾ। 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 ਅੱਛਾ।
ਉੱਥੇ ਕਹਿੰਦੀ ਗੰਨੇ ਨਹੀਂ ਚੂਪਣੇ, ਅਮਰੂਦ ਨਹੀਂ ਖਾਣੀ, ਨਖਰੇ ਜੀ ਕਰੀ।
ਅੱਛਾ।
ਹੌਲੀ ਹੌਲੀ ਅਸੀਂ ਇੱਕੀ ਹਜ਼ਾਰ ਚ ਸੈੱਟ ਕਰ ਲਈ। ਸੱਤ ਤੂੰ ਪਾਲਾ, ਸੱਤ ਮੇਰਾ, ਸੱਤ ਮੇਰੇ ਭਾਈ ਦਾ, ਆਪਾਂ ਨੂੰ ਪੈਸੇ ਵੰਡੇ ਆ ਜਾਣਗੇ।
ਅੱਛਾ, ਬਸ ਠੀਕ ਹੈ, ਮੇਰਾ ਵੀ ਪੱਕਾ।
ਭੱਜੀ ਨਾ, ਸੱਤ ਦਿਨ ਤੇਰੇ ਕੋਲੇ ਆਊਗੀ,
ਓਏ
ਬਸ ਬਸ ਠੀਕ
ਕੀ
ਆ ਜਾ, ਚਾਹ ਪਿਆ ਦੇ।
ਹੈ।
ਕੁਸਰ ਮੁਸਰ ਕਰੀ ਜਾਂਦੇ ਹੋ?
ਉਹ ਚਾਹ ਪੀ ਲਾ।
ਸੱਤ ਦਿਨ ਆਊ ਤੇਰੇ ਕੋਲੇ, ਆਦਾ ਜਿਵੇਂ ਮਰਜ਼ੀ ਸਾਹਮਣੇ ਖੇਤ ਰੱਖੀ, ਜਿੱਥੇ ਮਰਜ਼ੀ ਲਜਾਈ।
ਅੱਛ- ਬਸ ਠੀਕ ਹੈ।
ਸੱਤ ਦਿਨ ਮੇਰੇ, ਸੱਤ ਦਿਨ ਇਹਦੇ, ਸਾਡੇ ਦਾ ਘਰ ਵਾਧੂ ਪਿਆ।
ਬਸ ਠੀਕ ਹੈ, ਮੇਰਾ ਪੱਕਾ, ਮੇਰਾ ਪੱਕਾ ਨੰਬਰ।
ਕਹਿ ਤਾ ਇਹਨੂੰ, ਕਹਿ ਤਾ ਇਹਨੂੰ ਜਿਹੜੀ ਗੱਲ ਸੀ।
ਮੇਰੀ ਗੱਲ ਸੁਣ ਲੈ ਜੱਗਿਆ, ਐਡਵਾਂਸ ਪੇਮੈਂਟ ਫੜਾ ਜਾ ਫਿਰ।
ਹਾਂ ਬਾਈ। ਹਾਂ, ਫਿਰ ਆ ਜੂ ਕੋਈ ਨਾ।
ਕਦੋਂ?
ਰੁਪਈਏ ਦੇ ਜੀ ਰੁਪਈਏ।
ਕਿੰਨੇ ਦਾ?
ਤੈਨੂੰ ਦੱਸ ਤਾਂ ਦਿੱਤਾ ਨਾ।
ਸੱਤ ਹਜ਼ਾਰ ਰੁਪਈਆ ਅੱਜ ਹੀ ਦੇ ਕੇ ਜਾ, ਅਸੀਂ ਇਹਨੂੰ ਰੱਖਣਾ ਘਰੇ। ਆਹੋ, ਸੱਤ ਹਜ਼ਾਰ ਦੇ ਕੇ ਜਾ।
ਅੱਛਾ, ਸੱਤ ਹਜ਼ਾਰ। ਅੱਛਾ।
ਹਾਂ ਲੈ ਭਾਈ, ਤੂੰ ਰੋਟੀ ਖਾ ਕੇ ਜਾਣਾ, ਚਾਹ ਪਾਣੀ ਪੀ ਕੇ ਜਾਣਾ, ਉੱਧਰ ਜਾਣਾ ਨਹੀਂ ਜਿੰਨਾ ਚਿਰ ਸਾਡੇ ਘਰੇ ਰੋਟੀ ਨਹੀਂ ਖਾ ਕੇ ਜਾਂਦੀ। ਅਸੀਂ ਸਾਡੇ ਘਰੋਂ ਖਾਲੀ ਨਹੀਂ ਮੁੜਿਆ ਪੀ।
ਨਹੀਂ ਨਹੀਂ, ਮੈਂ ਬਸ ਕੱਲੀ ਚਾਹ ਪੀਣੀ ਸੀਗੀ, ਚਾਹ ਲਿਆ ਦਿਓ ਮੈਨੂੰ, ਪਾਣੀ ਤਾਂ ਮੈਂ ਪੀ ਲਿਆ ਤੇ ਮੈਂ
ਤੂੰ ਪਰੌਂਠੇ ਲਾਉਣੇ ਆ ਅਸੀਂ,
ਉਹ ਤੂੰ ਰੋਟੀ ਪਕਾ ਲੈ ਨਾਲੇ
ਜਾਣਾ ਜਲਦੀ।
ਤੂੰ ਆਲੂ ਆਲੂ ਲਿਆ ਚਾਰੇ ਤੋਂ ਰੋਟੀਆਂ ਲਾ ਲੈਣ ਵਾਲੇ, ਆਪਾਂ ਖਾ ਲਾਂਗੇ।
ਅਸੀਂ ਖਾ ਲਵਾਂਗੇ।
ਆਪਾਂ ਢਿੱਡ ਭਰ ਲਾ ਭਾਈ, ਜਨਾਨੀ ਦੀ ਪੱਕੀ ਖਾ ਕੇ ਦੇਖ ਲੈ ਕੰਜਰ ਅੱਜ।
ਆਲੂ ਮੇਰੇ ਕੋਲ ਦੋ ਤਾਂ ਹੈਗੇ ਆ।
ਓਏ ਤੇਰੇ ਵਾਲੇ ਆਲੂ ਤਾਂ ਗਲੇ ਆ ਕੰਜਰਾ।
ਉਹ ਪਏ ਮੈਂ ਫਰਿੱਜ
ਉਹ ਦੇਖ ਲੈ ਜੇ ਸਾਫ ਪਏ ਨਾਲ ਟਮਾਟੇ ਦੇਖ ਲੈ, ਟਮਾਟੇ ਦੇਖ ਲੈ, ਨਾਲੇ ਗਾ ਉਹ ਦੇਖ ਲੈ।
ਹੈਂ? ਉਹ ਜੱਗਾ, ਤੇਰੇ ਕੋਲ ਆਲੂ ਪਿਆ?
ਆਲੂ ਮੇਰੇ ਕੋਲ ਤਾਂ ਮਾਮਾ ਉੱਤਰ ਰਿਹਾ ਬਾਈ।
ਉਹ ਮੈਂ ਪਹਿਲੇ ਆਲੂ ਮੰਗਾ ਕੇ ਬਹਿ ਗਿਆ।
ਜੇ ਇਹਦੇ ਕੋਲ ਆਲੂ ਹੁੰਦੇ ਤਾਂ ਜ਼ਰੂਰੀ ਬੈਠਾ ਹੁੰਦਾ ਇਹ।
ਹਾਂ, ਸਹੀ ਗੱਲ ਹੈ।
ਮੇਰੀ ਗੱਲ ਸੁਣ ਜੱਗਿਆ ਬਾਈ, ਸਟਾਂਪ ਭਰ ਲਾ ਬਾਈ, ਬਾਅਦ ਚ ਰੌਲਾ ਨਾ ਪਈ ਜਾਵੇ।
ਹਾਂ ਬਾਈ। ਬਸ ਠੀਕ ਹੈ, ਭਰ ਲਓ।
ਆਇਆ ਕਰ, ਮੈਂ ਚੱਲਦਾ, ਮੈਂ ਦੇਖਦਾ ਆਲੂ।
ਉਹ ਇੱਥੇ ਨਾ ਚੱਲੇ ਕਿਤੇ, ਧੂੰਆਂ ਕਰਦਾ।
ਨਹੀਂ ਨਹੀਂ, ਮੈਂ ਉਧਰੋਂ ਕਿ ਚੱਲੂ।
ਤੂੰ ਤੂੰ ਬਹਿ ਜਾ, ਮੈਂ ਵੇਖ ਕੇ ਆਉਣਾ।
ਉਹ ਤੂੰ ਜਾ ਓਏ, ਸਿਆਣਾ ਬੰਦਾ ਫਿਰ।
ਨਹੀਂ, ਤੈਨੂੰ ਸਾਡੇ ਘਰ ਦਾ ਨਹੀਂ ਪਤਾ। ਚੱਲ ਤੂੰ ਜਾ ਫਿਰ,
ਮੈਂ ਜਾ।
ਮੈਂ ਆਪਾਂ ਗੱਲ,
ਉਹਦੇ ਫਰਿੱਜ 'ਚ ਦੇਖ ਲਈ, ਬਾਲ ਲਈ ਦੋ ਆਲੂ।
ਚੰਗਾ।
ਮੇਰੀ ਗੱਲ ਸੁਣ, ਇਹਨੂੰ ਤਾਂ ਜਿਹੜੀ ਆਪਣੇ ਸਰਵੇ ਵਾਲੀ ਨੂੰ ਕਹੇ ਦੇ ਘਰੇ ਵਗ ਜਾ।
ਉਹ ਤੋਂ ਲੈ ਕੇ ਸੱਤ ਹਜ਼ਾਰ ਰੁਪਇਆ ਕਾਮਲੇ ਜਿੱਤੋਂ ਦੇ ਦੇ ਆਪਾਂ ਨੂੰ, ਦੇਣਾ ਤਾਂ ਕੁਛ ਨਹੀਂ।
ਉਹ ਕੰਜਰ ਦੇ ਆਪ ਨੂੰ ਰਿਸਪੌਂਸ ਤਾਂ ਦਿੰਦੀ ਨਹੀਂ, ਪਿਆਰ ਬੂਟਿਆ ਹੈ।
ਪੁੱਛਦੇ ਆ ਆਪਾਂ।
ਬੜੇ ਪੁੱਛ ਇਹਨੂੰ।
ਭਈ ਰੋਟੀ ਤਾਂ ਪਕਾ ਲਾ ਵੀਰਾ।
ਮੈਂ ਰੋਟੀ ਖਾਣੀ ਨਹੀਂ ਹੈਗੀ, ਮੈਂ ਬਸ ਮੈਨੂੰ ਚਾਹ ਪਿਆ ਦਿਓ ਤੇ ਮੈਂ ਜਾ ਰਹੀ ਹਾਂ।
ਨਹੀਂ ਨਹੀਂ, ਨਾਲੇ ਸਾਨੂੰ ਦੱਸ ਕੇ ਜਾ, ਗਲਤ ਤਾਂ ਨਹੀਂ ਲਿਖਿਆ ਸੀ, ਪੜ੍ਹਦੇ ਲਿਖਿਆ ਇਹ ਨਾ ਸਮਝ ਲੈ। ਦੱਸ ਤਾਂ ਤੇਰਾ ਰਜਿਸਟਰ ਫਰੋਲਾਂਗੇ, ਤੈਨੂੰ ਵੀ ਫਰੋਲਾਂਗੇ।
ਇਹਨੂੰ ਟੋਹ ਕੇ ਦੇਖੋ ਇਹਨੂੰ।
ਮੈਂ ਦੇਖਦਾ ਹੌਲੀ ਹੌਲੀ। ਆਏ ਅਸੀਂ ਦੰਦੀ ਨਹੀਂ ਵੜਦੇ, ਅਸੀਂ ਬੁੜੀਆਂ ਕੁੜੀਆਂ 'ਚ ਹੀ ਰਹਿਣਾ ਪਿੰਡ ਦੇ ਵਿੱਚ।
ਇਹ ਕਾਪੀ ਕਿਹਾ ਕੰਜਰ ਦਾ, ਤੂੰ ਤਾਂ ਹੋਰ ਹੀ ਲੱਗਦਾ ਵਾ।
ਕਾਪੀ ਦੇ ਕਾਪੀ ਹੀ ਮੈਂ ਟੋਲਦਾ ਸੀ।
ਜਦੋਂ ਤੁਸੀਂ ਪੜ੍ਹੇ ਹੀ ਨਹੀਂ ਹੈਗੇ, ਅਨਪੜ੍ਹ ਹੈਗੇ ਹੋ, ਤਾਂ ਤੁਹਾਨੂੰ ਕੀ ਪਤਾ ਲੱਗਣਾ
ਆਹ ਦੇਖ
ਓਏ ਇਹਦਾ
ਕੀ ਸਹੀ ਕੀ ਗਲਤ।
ਜੱਜਾ ਰਾਣਾ ਜੋੜਾ ਆ, ਜੋੜਾ ਕੌਣ ਹੈ ਸਾਡੇ ਪਿੰਡ ਦਾ?
ਉਹ ਜੌੜੇ ਜਵਾਕ ਹੋਏ ਹੋਣਗੇ ਇਹਦੇ।
ਪਾਗਲ ਹੋ ਤੁਸੀਂ।
ਇਹ ਤਾਂ ਕੁਮਾਰੀ ਹੈ।
ਮਾਰੀ ਆ ਓਏ।
ਆਹੋ, ਜੋੜਾ ਆ ਘਰ ਵਾਲੇ ਨੂੰ ਆਹ ਘਰ ਬਣਾਤਾ, ਇੱਥੋਂ ਦੀ ਵੜ ਜੀ ਤੂੰ ਭਾਈ, ਇੱਥੇ ਆ ਕੇ ਸਾਡਾ ਬੈੱਡਰੂਮ ਆ ਜਾਊਗਾ ਇੱਥੇ ਆਂਦਾ।
ਪਾਗਲ, ਇਹ ਲਿਖਿਆ ਹੋਇਆ, ਸਾਰਿਆਂ ਦੇ ਘਰ ਦੀ ਡਿਟੇਲ ਲਿਖੀ ਹੋਈ ਹੈਗੀ,
ਇੱਥੇ ਆਪਣੇ ਜਵਾਕ ਰਹਿਣਗੇ।
ਓਏ ਆ ਜਾਓ ਭਾਈ
ਤੁਸੀਂ
ਓਏ ਇੱਥੇ ਆਪਣੇ
ਆਪਾਂ।
ਬੁੱਝੂ ਅਨਪੜ੍ਹ।
ਜਵਾਕ ਰਹਿਣਗੇ, ਆਹ ਘਰ ਤੇ ਇੱਥੇ ਜਵਾਕ ਇਹਦੇ ਨਾਲ ਹੋਣਗੇ ਤੇਰੇ।
ਉਹ ਪਹਿਲਾਂ ਐਂ ਕਰ, ਇਹਨੂੰ ਜਾ ਕੇ ਉੱਥੇ ਸਾਈਨ ਕਰਾ ਲਿਆ ਕਮਰੇ ਚ ਆਪਾਂ ਜਾ।
ਆ ਜਾ ਫਿਰ, ਸਾਈਨ ਕਰਾ ਕਰਾ ਲਾ ਸਾਡੇ ਬੰਦਿਆਂ ਦੇ ਸਾਈਨ ਤਾਂ ਕਰਾਏਂਗੀ ਸਰਵੇ ਤੇ।
ਉਹ ਮੈਂ ਬਾਅਦ ਚ ਖੜਾ ਤੇ।
ਉਹ ਸਾਡਾ ਪਿੰਡ ਅੰਦਰ ਪਿਆ, ਜਾ ਉੱਠ।
ਉਹ ਚਲੋ ਕਮਰੇ ਚ ਆਓ ਯਾਰ, ਪਰਾਂ ਜੀ।
ਆ ਜਾ, ਸਾਈਨ ਕਰਾ, ਸਾਈਨ ਕਰਾ ਫਿਰ ਜਾਂਦੀ ਬਣੀ ਤੇਰਾ।
ਓਏ ਆਓ, ਵਗ ਜਾਓ ਉੱਧਰ, ਵਗ ਜਾਓ, ਪਿਆਰ ਬੂਟਾ ਕਿੱਧਰ ਜਾਈ ਜਾਂਦਾ?
ਆ ਜਾ, ਆ ਜਾ, ਕਮਰੇ ਚ ਚੱਲ ਉੱਥੇ ਸਾਈਨ ਕਰਾ।
ਓਏ ਇੱਧਰ ਜਾ।
ਉਹ ਪੈਨ ਤਾਂ ਐਸੀ ਅੰਦਰ ਹੀ ਰੱਖੀ ਤੂੰ।
ਓਏ ਜਾ ਜਾ ਤੂੰ ਕੰਜਰ ਦਿਆ।
ਚੱਲ ਚੱਲ, ਤੂੰ ਪਰੇ ਹੋ ਜਾ, ਪੈਨ ਇੱਥੇ ਰੱਖ ਦਿੰਦਾ ਭੈਣ ਦਾ ਹੋਰ ਹੀ ਕੰਮ ਕਰ ਦਿੰਦਾ।
ਇਹ ਕੀ ਕਰਦਾ
ਉਹ ਬਣ ਗਿਆ ਕੰਮ।
ਕੁਛ ਨਹੀਂ, ਕੁਛ ਨਹੀਂ ਭਾਈ, ਕੁਛ ਨੀ, ਕੁਛ ਨੀ, ਕੁਛ ਨੀ, ਕੁਛ ਨਹੀਂ, ਕੁਛ
ਹੈ?
ਉਹ ਕੀ ਹੋ ਗਿਆ
ਨੀ।
ਬਦਤਮੀਜ਼ ਨਾ ਹੋਣਾ, ਅਕਲ ਨਹੀਂ ਹੈਗੀ ਤੁਹਾਨੂੰ,
ਮਰਵਾ ਤੇ
ਉਹ ਕੀ ਹੋ ਗਿਆ ਕੰਜਰ ਦਾ?
ਬੇਸ਼ਰਮ। ਹਾਈ ਤੁਸੀਂ ਛਿੱਤਰਾਂ ਦੀ ਲੈ, ਤੁਹਾਨੂੰ ਅਕਲ ਹੀ ਨਹੀਂ ਹੈਗੀ, ਮੈਂਟਲ ਨਾ ਹੋਣ
ਇਹ ਸੈਂਡਲ ਮਾਰਿਆ ਭਰਾਵਾ ਸਾਰੇ ਜ਼ੋਰ ਦੀ।
ਓਏ ਇਹਨੂੰ ਐ ਕਰ ਕੰਜਰ ਦਾ, ਜੱਗੇ ਕੋਲੋਂ ਭੇਜ ਦੇ ਕੰਜਰ ਦਾ।
ਗਵਾਰ।
ਜੱਗੇ ਦੇ ਪਵਾ ਦੇ।
ਹਾਂ ਓਏ, ਜੱਗੇ ਨੂੰ ਸੱਦ ਲੈ ਕੰਜਰ ਦਾ।
ਬਸ ਆਦਾ ਜੱਗੇ ਨੂੰ ਹਨਾ।
ਉਹ ਜੱਗੇ ਨੂੰ ਸੱਦ, ਖੜ ਜਾ ਭਾਈ ਇੱਕ ਮਿੰਟ।
ਚੱਲ ਖੜ ਜੋ, ਖੜ ਜੋ, ਸਰਵੇ ਵਾਲਾ ਬੰਦਾ ਤਾਂ ਰਹਿ ਗਿਆ ਇੱਕ।
ਉਹ ਜੱਗੇ ਦੇ ਸਾਹ ਰਹਿੰਦੇ ਆ ਵਿੱਚੋਂ। ਉਹ ਜੱਗੇ ਆ ਜਾ ਇੱਥੇ ਤਾਂ ਖੜਾ। ਉਹ ਅੰਦਰ ਜਾ ਕੇ ਸਾਈਨ ਕਰਿਆ ਜਾ ਕੇ ਤੂੰ ਵੀ। ਇਹਦੇ ਛਿੱਤਰ ਪੈਣਗੇ, ਦੇਖੀ ਜਾਈ ਤੂੰ।
ਅੱਜ ਜੀ ਮੈਂ ਵੀ ਸਾਈਨ ਕਰਾ ਲਓ ਜੀ।
ਉਹ ਕਰਾ ਲੈ ਭਾਈ।
ਕਰ ਲੋ, ਕਰ ਲੋ, ਕਰਾ ਲੋ, ਕਰਾ ਲੋ ਭਾਈ, ਕਰਾ ਲੋ, ਕਰਾ ਲਓ।
ਪੱਕੀ ਗੱਲ ਹੈ? ਕੋਈ
ਉਹ ਕੰਮ ਬਣ ਜਾ ਤੂੰ।
ਕੀ ਗੱਲ ਆ, ਬਣ ਗਿਆ, ਬਣ ਗਿਆ।
ਕੋਈ ਡਰ ਵਾਲੀ ਗੱਲ ਤਾਂ
ਹਾਂ
ਓਏ ਕੋਈ ਡਰ ਵਾਲੀ ਗੱਲ ਨੀ, ਬਾਹਰ ਭੈਣ ਲਈ ਮੜਾ
ਨਹੀਂ?
ਹਾਂ, ਆ ਜਾ, ਦੇਖੀ ਉਹ ਕੰਜਰਾ, ਠੀਕ ਹੈ, ਹੋਰ ਬਾਹਰ ਦੇਖੀ।
ਓਏ ਇਹਦੇ ਪੈਣਗੇ ਛਿੱਤਰ।
ਆਏ ਓਏ, ਆਏ ਓਏ, ਆਏ ਓਏ।
ਉਹ ਭੈਣ ਦਾ ਜਾਵਾ।
ਕੀ ਹੋ ਗਿਆ?
ਅਕਲ ਨਹੀਂ ਹੈਗੀ ਤੁਹਾਨੂੰ।
ਸਰਪਾ ਹੋ ਗਿਆ ਤੇਰਾ, ਸਰਪਾ ਹੋ ਗਿਆ, ਕੱਟਦਾ ਨਹੀਂ ਰਿਹਾ।
ਹੋ ਗਿਆ, ਹੋ ਗਿਆ। ਹਾਏ ਹਾਏ ਹਾਏ।
ਮੇਰੀ ਗੱਲ ਸੁਣ ਲੈ, ਮੈਂ ਤਾਂ ਬਸ ਬਰਾਬਰ ਰੱਜਿਆ ਤੇ ਹੈ, ਤੇ ਆਪਾਂ ਤਾਂ ਹੁਣ ਆਪਦੇ ਪੈਨੇ ਆ ਜਾ ਕੇ।
ਤੂੰ ਵੀ ਕਰਾਉਣਾ। ਹਾਂ,
ਉਹ ਹੀ ਬੋਲੀ ਜਾਂਦਾ, ਮੈਂ ਤਾਂ ਮੇਰੇ ਕੋਲੇ ਨੇ।
ਮੈਂ ਤਾਂ ਆਪ ਪੈਨਾ ਘਰੇ ਆਪਦਾ।
ਆਪਣੇ ਬੱਸ 'ਚ ਨਹੀਂ ਆਉਂਦੀ ਹੈ ਤੀਵੀਂ।
ਨਹੀਂ ਆਉਂਦੀ, ਜਾਣ ਦੇ, ਕੋਈ ਹੋਰ ਆ ਜੂ।
ਉਹ ਮੇਰੀ ਗੱਲ ਸੁਣ ਲਾ, ਕੁੜੀਆਂ ਤੇ ਬੱਸਾਂ ਤਾਂ ਆਉਂਦੀਆਂ ਰਹਿੰਦੀਆਂ।
ਹੂੰ। ਹਾਂ, ਕਿੱਥੇ ਓਏ?
ਛਿੱਤਰ ਪੈ ਗਏ ਫਟੂ ਹੀ ਤੇ ਮੈਂ ਤਾਂ ਸਾਰੇ
ਮੈਂ ਤਾਂ ਕਦੋਂ ਸਰਬਾ ਕਰਾਈ ਜਾਂਦਾ ਕੰਜਰ ਦਿਆ।
ਉਹ ਖੜ ਜਾ, ਕਿੱਥੇ ਕਿੱਥੇ ਪੈ ਸਿੱਟ ਲਓ।
ਕਿੱਥੇ ਸਰ ਹਾਂ, ਸੱਚ।
ਦੇਖਾਂ।
ਇੱਥੇ ਸੈਂਡਲ ਵਾ ਉਹ ਜੀ ਮਾਰ ਲੈ ਇੱਥੇ ਕੰਜ ਦਾ ਤੀਵੀਂ ਦਾ ਸੈਂਡਲ ਆ।
ਓਏ ਕੰਜਰਾ, ਜ਼ਰੂਰੀ ਆ ਹੋਰ ਆ ਜੂ ਹੱਥ ਨੂੰ ਇੱਥੇ ਕੋਈ ਭਾਂਡੇ ਵੇਚਣ ਆ ਜੂ ਦੀ ਕਿਵੇਂ ਆ ਜਾਂਦੀ ਆ।
ਓਏ ਮੇਰੀ ਗੱਲ ਸੁਣ ਲੈ।
ਹਾਂ।
ਅੱਜ ਡਰੀ ਨਾ।
ਤੂੰ ਡਰੀ ਨਾ, ਇੱਥੇ ਭਾਂਡੇ ਵੇਚਣ ਵਾਲੀਆਂ ਸਾਡੇ ਕੋਲੇ ਆਉਂਦੀਆਂ।
ਤੇ ਤੁਹਾਨੂੰ ਮੈਂ ਪੁੱਛੀਗਾ ਵੀ ਕੋਈ ਡਰ ਵਾਲੀ ਗੱਲ ਤਾਂ ਨਹੀਂ?
ਕੱਖ ਡਰ ਤਾਂ ਸਾਨੂੰ ਕੋਈ ਡਰ ਨਹੀਂ ਹੋਏਗੀ, ਸਾਨੂੰ ਤਾਂ ਕੋਈ ਡਰ ਨਹੀਂ।
ਤੂੰ ਮੇਰੀ ਗੱਲ ਸੁਣ ਲੈ, ਇੱਧਰ ਇੱਕ ਪਮੀਰੀ ਵਾਲੀ ਲੰਘੀ ਆ, ਉਹਨਾਂ ਤੇ ਟਰਾਈ ਲਾ ਵਾ ਕਰੋ ਜਾਂ ਕਿ ਤੂੰ ਪੈਂਟ ਸ਼ਰਟ ਹੋਰ ਪਾ ਲਿਆ।
ਠੀਕ ਹੈ, ਠੀਕ ਹੈ।
ਆਪਾਂ ਇਹ ਕਰਾਂਗੇ ਸੁਣ, ਸਾਡੇ ਕੋਲ ਤੇ ਭਮੀਰੀਆਂ ਵਾਲੀ, ਭਾਂਡੇ ਵੇਚਣ ਵਾਲੀਆਂ ਬਥੇਰੀਆਂ ਆਉਂਦੀਆਂ, ਤੂੰ ਸਾਡੇ ਨਾਲ ਰਿਹਾ ਕਰ, ਤਰੱਕੀ ਕਰ ਗਏ।
ਤੂੰ ਸਾਡੇ ਮੇਰੀ ਓਏ ਐ ਯਾਰ ਚੱਕਿਆ।
ਤੁਹਾਡੇ ਨਾਲ ਕੀ ਰਹਾ ਕਿੱਧਰ ਪੈਂਦੇ ਆ?
ਓਏ ਉਹ ਛਿੱਤਰ ਵੀ ਕਰਮ ਵਾਲੇ ਨਹੀਂ ਪੈਂਦੇ ਆ।
ਓਏ ਹਲੇ ਤਾਂ ਪਹਿਲੀ ਵਾਰ ਹੈ ਤਾਂ ਹੁਣ ਤੇ ਹੁੰਦਾ। ਕੰਜਰ ਦਾ ਸੈਂਡਲ ਤਾਂ ਵੱਜ ਗਿਆ ਤੇਰੇ, ਸੈਂਡਲ ਦੀ ਨਿਸ਼ਾਨੀ ਲਿਜਾ ਕੇ ਘਰੇ ਲਾ ਕੇ ਰੱਖ।
ਅੱਛਾ। ਦੋ ਤਿੰਨ ਵੱਜ ਗਏ।
ਤਿੰਨ ਵੱਜ ਗਏ ਆ, ਸੱਟ ਲਾ ਕੇ ਘਰੇ ਰੱਖ ਲਈ, ਇਹਨੂੰ ਚੱਟ ਲਿਆ ਕਰ।
ਹਾਂ।
ਉਹ ਚੱਲ ਚੱਲ, ਕੰਮ ਬਣ ਗਿਆ।
ਹਾਂ, ਬਣ ਗਿਆ, ਅਸੀਂ ਜਾਂਦੇ ਹਾਂ।
ਚੱਲ ਠੀਕ ਹੈ, ਚੰਗਾ ਚੰਗਾ।
ਚੰਗਾ ਓਏ, ਮੈਂ ਵੀ ਪੈਣਾ ਆ ਜਾ ਪਈਏ।
ਓਏ ਆ ਜਾ ਪਾਈਏ, ਕੰਜਰ ਤੇ ਜਾਣੀ ਸੀ ਬਾਕੀ।
ਆ ਜਾ, ਆ ਜਾ, ਆ ਜਾ।